ਤੇ ਆਪ ਜਗਤ ਗੁਰੂ ਸੱਚੇ ਪਾਤਸ਼ਾਹ ਉਸ ਵਕਤ ਜਦੋਂ ਪੰਜਾਂ ਨੂੰ ਅੰਮ੍ਰਿਤ ਦੇ ਦਿੱਤਾ, ਰਹਿਤ ਦੱਸੀ, ਆਗਿਆ ਕੀਤੀ, ਜੋ ਹਮਰੀ ਹੁਣ ਰਹਿਤ ਸੋ ਰਾਖੈ, ਗੁਰਬਾਣੀ ਰਸ ਨਿਤ ਉਠ ਚਾਖੈ, ਮੈਂ ਤਾਂ ਕੋ ਸਦ ਰਹੋ ਸਹਾਇਕ, ਦੁਖ ਕਲੇਸ਼ ਬਿਘਨ ਸਭ ਘਾਇਕ। ਜਿਹੜੇ ਰਹਿਤ ਰੱਖਣਗੇ ਉਹਨਾਂ ਦੇ ਗੁਰਬਾਣੀ ਦਾ ਰਸ ਹਮੇਸ਼ਾ ਲਈ ਅੰਮ੍ਰਿਤ ਵੇਲੇ ਉੱਠ ਕੇ ਚੱਖਿਆ ਕਰਨਗੇ, ਧਾਰਨ ਕਰਨਗੇ, ਉਹਨਾਂ ਦੇ ਹਰ ਵਕਤ ਅਸੀਂ ਸਹਾਇਕ ਰਹਾਂਗੇ, ਸਾਰੇ ਉਹਨਾਂ ਦੇ ਦੁੱਖਾਂ ਦੇ, ਵਿਘਨਾਂ ਦੇ, ਸਾਰਿਆਂ ਦੇ ਨਾਸ਼ ਕਰਨ ਵਾਲੇ ਰਹਾਂਗੇ। ਇਹ ਬਚਨ ਸਤਿਗੁਰੂ ਜੀ ਨੇ ਜਦੋਂ ਕੀਤੇ, ਉਸ ਵੇਲੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਇਉਂ ਪੰਜਾਂ ਪਿਆਰਿਆਂ ਨੂੰ ਖਾਲਸਾ ਰੂਪ ਬਣਾ ਕੇ ਬਚਨ ਕੀਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਵਾਹਿਗੁਰੂ ਜੀ ਦਾ ਤੇ ਵਾਹਿਗੁਰੂ ਜੀ ਦੀ ਹਮੇਸ਼ਾ ਫਤਿਹ ਹੈ। ਇਹ ਬਚਨ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਨਾਮ ਰੱਖਿਆ ਇਸ ਤੋਂ।